ਚਉਪਈ। ਸੁਨਹੁ ਰਾਜ ਇਕ ਕਥਾ ਉਚਾਰੋ, ਜੀ ਤੁਮਰੇ ਕੋ ਭਰਮ ਨਿਵਾਰੋ। ਬਿਸ਼ਨਾਵਤੀ ਨਗਰ ਇਕ ਦਛਿਨ, ਬਿਸ਼ਨ ਚੰਦ ਤਾਹ ਭੂਪ ਵਿਚਛਨ। ਉਗਰ ਸਿੰਘ ਤਾਹ ਛਾਉ ਪਨੇਜੈ, ਕਵਨ ਭੂਪ ਪਟ ਤਰ ਤਿਹ ਦਿਜੈ। ਸ੍ਰੀ ਰਨ ਝੂਮਕ ਦੇ ਤਿਹ ਬਾਲਾ, ਚੰਦਰ ਲਿਓ ਜਾਤੇ ਉਜਿਆਲਾ। ਸੁੰਭ ਕਰਨ ਕਹਾਉਤੀ ਵਿਵਾਹੀ, ਸੋ ਦਿਨ ਏਕ ਨਿਰਖ ਨਿਰਪ ਚਾਹੀ। ਜਤਨ ਥਕਿਓ ਕਰ ਹਾਥ ਨਾ ਆਈ, ਕੋ ਬਢਾ ਆਥੀ ਨਰ ਰਾਈ। ਦੇਖੋ ਇਹੋ ਅਬਲਾ ਕਾ ਹੀਆ, ਜਿਹ ਕਾਰਨ ਹਮ ਅਸ ਛਲ ਕੀਆ। ਰੰਗ ਛੋਰ ਕਰ ਰਾਵ ਨਾ ਭਾਇਓ, ਬਹੁ ਭ੍ਰਿਤਨ ਕਹ ਤਾਹਾਂ ਪਠਾਇਓ। ਸੁਨਤ ਬਚਨ ਚਾਕਰ ਤਹ ਗਏ, ਘੇਰ ਲੇਤ ਤਾ ਕੋ ਘਰ ਭਏ। ਤਾਕੇ ਪਤ ਕਹ ਹਨਾ ਰਿਸਾਈ, ਭਾਜ ਗਈ ਤ੍ਰਿਯ ਹਾਥ ਨ ਆਈ। ਮ੍ਰਿਤਕ ਨਾਥ ਜਬ ਨਾਰ ਨਿਹਾਰਿਓ, ਇਹ ਚੰਚਲਾ ਚਰਿਤ ਵਿਚਾਰਿਓ। ਕਵਣ ਜਤਨ ਰਾਜਾ ਕਹ ਮਰੀਐ, ਆਪਣੇ ਪਤ ਕੋ ਬੈਰ ਉਤਰੀਐ। ਲਿਖ ਪਤੀਆ ਪਠਈ ਇਕ ਤਹਾਂ, ਬੈਠੋ ਤੋ ਨਿਰਾਧਿ ਜਹਾਂ। ਜੋ ਮੋਹ ਕਹ ਰਾਣੀ ਤੁਮ ਕਰੋ, ਤੋ ਮੋਹਿ ਭੂਪ ਆਜ ਹੀ ਬਰਹੁ। ਸੁਨਤ ਬਚਨ ਨਿਰਪ ਬੋਲ ਪਠਾਈ, ਪਰ ਕੀ ਤ੍ਰਿ ਰਾਣੀ ਠਹਰਾਈ। ਜਿਹ ਤੇ ਬਿਧ ਤਾ ਕੋ ਗ੍ਰਹਿ ਆਨੋ, ਭੇਦ ਭੇਦ ਜੜ ਕਛ ਨਾ ਪਛਾਨੋ। ਸੰਗ ਆਪਣੇ ਤਾ ਕੋ ਲੈ ਸੋਇਓ, ਚਿਤ ਕੋ ਪਰਮ ਸਕਲ ਹੀ ਖੋਇਓ। ਕਾਮਾ ਤੁਰ ਭੈ ਹਾਥ ਚਲਾਇਓ, ਕਾਢ ਕਿਰਪਾਨ ਨਾਰ ਤਿਨ ਘਾਇਓ। ਨਿਰਪ ਕਹ ਮਾਰ ਵੈਸੀ ਡਾਰੀ, ਤਾ ਪਰ ਤਿਉ ਹੀ ਬਸਤਰ ਸਵਾਰੀ। ਆਪ ਜਾਏ ਨਿਜ ਪਤ ਤਨ ਜਲੀ, ਨਿਰਖੋ ਚਤੁਰ ਨਾਰ ਕੀ ਭਲੀ। ਦੋਹਰਾ। ਬੈਰ ਲਿਆ ਨਿਜ ਨਾਹਿ ਕੋ ਨਿਰਪ ਕਹ ਦਿਆ ਸੰਘਾਰੇ। ਬਹੁਰ ਜਰੀ ਨਿਜ ਨਾਥ ਸੋ ਲੋਗਣ ਚਰਿਤ ਦਿਖਾਰੇ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ ਤੀਨ ਸੌ ਤ੍ਰਿਪਨ ਚਰਿਤ੍ਰ ਸਮਾਪਤ ਮਸਤ ਸੁਭ ਮਸਤ ਅਫਜੂ।